ਦੋ ਹਜ਼ਾਰ ਛੱਬੀ ਦੇ ਵਿੱਚ ਕਿਸੇ ਵੀ ਸਿੰਗਰ ਦਾ ਕਿੰਨਾ ਹੀ ਵੱਡਾ ਪ੍ਰੋਜੈਕਟ ਪਿਆ ਹੋਵੇ, ਪਰ ਸਿੱਧੂ ਤੋਂ ਵੱਡਾ ਪ੍ਰੋਜੈਕਟ ਨਹੀਂ ਹੋ ਸਕਦਾ ਕਿਸੇ ਦਾ ਵੀ। ਤੇ ਇਹ ਮੈਂ ਉਦਾਂ ਹੀ ਨਹੀਂ ਕਹਿ ਰਿਹਾ। ਇੱਕ ਤਾਂ ਸਿੱਧੂ ਮੂਸੇਵਾਲਾ ਬਾਈ ਦੇ ਅਫੀਸ਼ੀਅਲ ਪੇਜ ਤੇ ਇੱਕ ਸਟੋਰੀ ਲਾ ਕੇ ਵਾਰਨਿੰਗ ਦਿੱਤੀ ਗਈ ਹੈ ਦੋ ਹਜ਼ਾਰ ਛੱਬੀ ਦੀ। ਦੂਜਾ ਨੰਬਰ ਬਾਈ ਦੇ ਫਾਦਰ ਸਾਹਿਬ ਦੇ ਪੇਜ ਤੇ ਇੱਕ ਪੋਸਟ ਪਾਈ ਗਈ ਹੈ, ਜਿਹਦੇ ਵਿੱਚ ਸਿੱਧੂ ਬਾਈ ਦੇ hologram ਦਾ ਬਿਹਾਈਂਡ ਦਾ ਸੀਨ ਆਪਾਂ ਨੂੰ ਬਿਲਕੁਲ ਸਾਫ਼ ਨਜ਼ਰ ਆ ਰਿਹਾ ਹੈ। ਆਓ ਇਸ ਵੀਡੀਓ ਦੇ ਵਿੱਚ ਦੇਖਦੇ ਹਾਂ ਕਿ ਸਿੱਧੂ ਬਾਈ ਦਾ ਨਵਾਂ ਗਾਣਾ, hologram ਜਾਂ ਈਪੀ ਐਲਬਮ ਕੀ ਕੁਝ ਆਉਣ ਵਾਲਾ ਹੈ ਤੇ ਉਹ ਕਦੋਂ ਤੱਕ ਰਿਲੀਜ਼ ਹੋਊਗਾ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸ ਦੇਣਾ ਕਿ ਸਿੱਧੂ ਬਾਈ ਦੇ barota Song ਤੇ ਜੇਕਰ ਦਸ ਮਿਲੀਅਨ ਕਮੈਂਟ ਹੋ ਗਏ ਤਾਂ ਨਵੇਂ ਗਾਣੇ ਦਾ ਪੋਸਟਰ ਆ ਜਾਊਗਾ, ਤੇ ਇਹ ਕਮੈਂਟ ਹੁਣ ਬਹੁਤ ਥੋੜੇ ਰਹਿ ਚੁੱਕੇ ਨੇ, ਲਗਭਗ ਦੋ ਤਿੰਨ ਮਿਲੀਅਨ ਹੀ ਰਹਿ ਗਏ। ਇਸੇ ਮਹੀਨੇ ਜਨਵਰੀ ਦੇ ਵਿੱਚ ਹੀ ਪੂਰੇ ਹੋ ਜਾਣਗੇ ਤੇ ਆਪਾਂ ਨੂੰ ਨਵੇਂ ਗਾਣੇ ਦਾ ਨਾਮ, ਉਹਦੀ ਡੇਟ, ਸਭ ਕੁਝ ਆਪਾਂ ਨੂੰ ਦੇਖਣ ਨੂੰ ਮਿਲ ਜਾਊਗਾ ਇਸੇ ਮਹੀਨੇ ਦੇ ਐਂਡ ਦੇ ਵਿੱਚ। ਫਿਰ ਸਿੱਧੂ ਬਾਈ ਦੇ ਖੁਦ ਦੇ ਪੇਜ ਤੇ ਇਹ ਵਾਲੀ ਸਟੋਰੀ ਲਾਈ ਗਈ ਹੈ, ਜਿਹਦੇ ਵਿੱਚ ਪੋਜੀਸ਼ਨ ਸਿਕਿਉਰਡ ਦੋ ਹਜ਼ਾਰ ਛੱਬੀ ਲਿਖਿਆ ਗਿਆ ਹੈ, ਜਿਹਨੂੰ ਦੇਖ ਕੇ ਸਾਫ਼-ਸਾਫ਼ ਪਤਾ ਲੱਗ ਰਿਹਾ ਹੈ ਕਿ ਇਹ ਇੱਕ ਤਰ੍ਹਾਂ ਦੀ ਵਾਰਨਿੰਗ ਹੈ। ਫਿਰ ਇਹ ਵਾਲੀ ਪੋਸਟ ਸਿੱਧੂ ਬਾਈ ਦੇ ਫਾਦਰ ਸਾਹਿਬ ਨੇ ਪਾਈ ਹੈ ਆਪਣੇ ਇੰਸਟਾਗ੍ਰਾਮ ਤੇ, ਜਿਹਦੇ ਕੈਪਸ਼ਨ ਦੇ ਵਿੱਚ ਤਾਂ ਸਾਈਨ ਟੂ ਗੋਡ ਦੋ ਹਜ਼ਾਰ ਛੱਬੀ ਲਿਖਿਆ ਹੋਇਆ ਹੈ। ਤੇ ਇਸ ਪੋਸਟ ਦੇ ਵਿੱਚ ਸਿੱਧੂ ਬਾਈ ਦੇ ਫਾਦਰ ਸਾਹਿਬ ਖੜੇ ਹੋਏ ਨੇ, ਨਾਲ ਦੋ ਜਣੇ ਹੋਰ ਖੜੇ ਨੇ ਤੇ ਇਹ ਬਾਈ ਖੜਿਆ ਸਿੱਧੂ ਬਾਈ ਵਰਗਾ ਦਿਖ ਰਿਹਾ ਹੈ। ਸੋ ਹੁਣ ਆਪਾਂ ਇਸ ਕਰੈਕਟਰ ਨੂੰ ਦੇਖਦੇ ਹਾਂ ਕਿ ਇਹ ਸਿੱਧੂ ਮੂਸੇਵਾਲਾ ਬਾਈ ਹੀ ਹੈ ਜਾਂ ਫਿਰ ਕੋਈ ਹੋਰ ਹੈ। ਦੇਖੋ, ਇਹ ਗੱਲ ਤਾਂ ਫਾਈਨਲ ਹੈ ਕਿ ਜਿਹੜਾ ਵਿਨੇ ਪ੍ਰਤਾਪ ਬਾਈ ਹੈ, ਵਿਨੇ ਪ੍ਰਤਾਪ ਬਾਈ ਕਰਕੇ hologram ਥੋੜਾ ਜਿਹਾ ਹੋਰ ਈਜ਼ੀ ਹੋ ਪਾਇਆ, ਨਹੀਂ ਤਾਂ ਜੇ ਇਸ ਬਾਈ ਦਾ ਰੈਫਰੈਂਸ ਨਾ ਹੁੰਦਾ ਤਾਂ ਸ਼ਾਇਦ ਇਸ ਚੀਜ਼ ਨੂੰ ਹੋਰ ਡਿਲੇ ਹੋ ਜਾਣਾ ਸੀ। ਬਾਕੀ ਰਹੀ ਗੱਲ ਇਹ ਕਿ ਇਹ ਸਿੱਧੂ ਬਾਈ ਹੈ ਜਾਂ ਵਿਨੇ ਪ੍ਰਤਾਪ ਬਾਈ, ਤਾਂ ਇੱਥੇ ਤੁਸੀਂ ਫੋਟੋ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਇਹ ਵਿਨੇ ਪ੍ਰਤਾਪ ਬਾਈ ਹੀ ਹੈ। ਜੇ ਇੱਥੇ hologram ਸ਼ੋਅ ਜਾਂ ਉਹ ਲਾਈਟਿੰਗ ਪਲੇ ਕਰਕੇ ਸਿੱਧੂ ਬਾਈ ਦਾ ਕਰੈਕਟਰ ਖੜਿਆ ਹੁੰਦਾ, ਸਿੱਧੂ ਬਾਈ ਦੇ ਰੀਅਲ ਵਾਲੇ hologram ਦੇ ਨਾਲ ਫੋਟੋ ਖਿਚਵਾਉਣੀ ਖੜ ਕੇ ਉਹ ਥੋੜੀ ਜਿਹੀ ਡਿਫਿਕਲਟ ਹੈ। ਪਰ ਇਹ ਚੀਜ਼ ਸਾਫ਼ ਹੈ ਕਿ ਸਿੱਧੂ ਬਾਈ ਦੇ ਲਾਈਵ ਸ਼ੋਅ ਤੇ ਜਿਹੜਾ hologram ਹੋਊਗਾ, ਉਹ ਵਿਨੇ ਪ੍ਰਤਾਪ ਬਾਈ ਦਾ ਹੀ ਰੈਫਰੈਂਸ ਲਿਆ ਗਿਆ। ਸੋ ਹੁਣ ਆਪਾਂ ਇਹ ਆਈਡੀਆ ਲਾ ਸਕਦੇ ਹਾਂ ਕਿ ਸਿੱਧੂ ਬਾਈ ਦਾ ਹੁਣ ਇੱਕ ਗਾਣਾ ਆਊਗਾ ਪਹਿਲਾਂ ਤਾਂ, ਜਿਹੜਾ ਕਿ barota Song ਦੇ ਦਸ ਮਿਲੀਅਨ ਕਮੈਂਟ ਤੋਂ ਬਾਅਦ ਅਨਾਉਂਸਮੈਂਟ ਹੋ ਜੂਗੀ ਤੇ ਵੀਹ ਮਿਲੀਅਨ ਕਮੈਂਟ ਤੋਂ ਬਾਅਦ ਰਿਲੀਜ਼ ਹੋ ਜਾਊਗਾ ਗਾਣਾ, ਜਿਹਨੂੰ ਥੋੜਾ ਜਿਹਾ ਟਾਈਮ ਲੱਗ ਸਕਦਾ ਹੈ ਕੁਝ ਮਹੀਨਿਆਂ ਦਾ, ਕਿਉਂਕਿ ਹਜੇ ਤੱਕ ਤਾਂ ਦਸ ਮਿਲੀਅਨ ਕਮੈਂਟ ਵੀ ਪੂਰੇ ਨਹੀਂ ਹੋਏ ਤੇ ਕਾਫੀ ਟਾਈਮ ਹੋ ਗਿਆ ਗਾਣੇ ਆਏ ਨੂੰ। ਤੇ ਇਸ ਤੋਂ ਇਲਾਵਾ ਹੋਰ ਦਸ ਮਿਲੀਅਨ ਕਮੈਂਟ ਲਿਆਉਣ ਦੇ ਲਈ ਆਪਾਂ ਨੂੰ ਥੋੜਾ ਜਿਹਾ ਹੋਰ ਐਕਟਿਵ ਹੋਣਾ ਪੈਣਾ। ਤੇ ਮੈਨੂੰ ਲੱਗਦਾ ਕਿ ਦੋ ਹਜ਼ਾਰ ਛੱਬੀ ਦੇ ਐਂਡ ਦੇ ਵਿੱਚ hologram ਸ਼ੋਅ ਆ ਜਾਊਗਾ ਤੇ ਜਾਂ ਫਿਰ ਉਹਦੀ ਇੱਕ ਪ੍ਰੋਪਰ ਅਨਾਉਂਸਮੈਂਟ ਹੋ ਜਾਊਗੀ, ਕਿਉਂਕਿ ਵੈਬਸਾਈਟ ਤਾਂ ਬਣ ਹੀ ਚੁੱਕੀ ਹੈ ਤੇ ਉਹਦੀ ਟਿਕਟ ਪ੍ਰਾਈਸ, ਲੋਕੇਸ਼ਨ, ਉਹ ਸਾਰੀਆਂ ਚੀਜ਼ਾਂ ਰਿਵੀਲ ਕਰ ਦਿੱਤੀਆਂ ਜਾਣਗੀਆਂ, ਅਨਾਉਂਸਡ ਹੋ ਜਾਣਗੀਆਂ। ਦੋ ਹਜ਼ਾਰ ਸਤਾਈ ਦੇ ਵਿੱਚ ਸ਼ਾਇਦ hologram ਸ਼ੋਅ ਆਵੇ। ਤੇ ਇਹ ਵਾਲਾ ਪ੍ਰੋਜੈਕਟ ਇਸ ਲਈ ਸਭ ਤੋਂ ਵੱਡਾ ਹੈ ਕਿਉਂਕਿ ਕਿਸੇ ਵੀ ਪੰਜਾਬੀ ਆਰਟਿਸਟ ਦਾ ਇਦਾਂ ਲਾਈਵ ਸ਼ੋਅ ਨਹੀਂ ਹੋਇਆ hologram ਦੇ ਜ਼ਰੀਏ। ਟੂਪਾਕ ਦਾ ਹੋਇਆ ਸੀ, ਪਰ ਉਸ ਟਾਈਮ ਟੈਕਨੋਲੋਜੀ ਬਾਹਰ ਇੰਨੀ ਐਡਵਾਂਸ ਸੀ, ਆਪਣੇ ਇੰਡੀਆ ਦੇ ਵਿੱਚ ਨਹੀਂ ਸੀ। ਇਸ ਚੀਜ਼ ਤੇ ਪੂਰੀ ਦੁਨੀਆ ਦੀ ਨਜ਼ਰ ਹੋਊਗੀ, ਸੋ ਇਸ ਲਈ ਇਹ ਸ਼ੋਅ ਵੀ ਬਹੁਤ ਵੱਡਾ ਹੋਊਗਾ। ਸਿੱਧੂ ਬਾਈ ਦਾ ਇਹ ਸਭ ਤੋਂ ਵੱਡਾ ਪ੍ਰੋਜੈਕਟ ਹੋਊਗਾ ਇੰਡੀਆ ਦੇ ਵਿੱਚ। ਜੇਕਰ hologram ਸ਼ੋਅ ਲੱਗਿਆ ਤਾਂ ਤੁਸੀਂ ਦੇਖਣ ਜਾਓਗੇ ਜਾਂ ਨਹੀਂ?